ਕਿਤਾਬਾਂ ਕੁਝ ਕਹਿਣਾ ਚਾਹੁੰਦੀਆਂ ਨੇ, ਤੁਹਾਡੇ ਕੋਲ ਰਹਿਣਾ ਚਾਹੁੰਦੀਆਂ ਨੇ। ਕਿਤਾਬਾਂ ਕਰਦੀਆਂ ਹਨ ਗੱਲਾਂ ਅਤੀਤ ਦੀਆਂ, ਦੁਨੀਆ ਦੀਆਂ, ਇਨਸਾਨਾਂ ਦੀਆਂ, ਅੱਜ ਦੀਆਂ, ਕੱਲ੍ਹ ਦੀਆਂ, ਇੱਕ ਇੱਕ ਪਲ ਦੀਆਂ, ਖੁਸ਼ੀਆਂ ਦੀਆਂ, ਗਮੀਆਂ ਦੀਆਂ, ਫੁੱਲਾਂ ਦੀਆਂ, ਬੰਬਾਂ ਦੀਆਂ, ਜਿੱਤ ਦੀਆਂ, ਹਾਰ ਦੀਆਂ, ਪਿਆਰ ਦੀਆਂ, ਮਾਰ ਦੀਆਂ। ਕੀ ਤੁਸੀਂ ਨਹੀਂ ਸੁਣੋਗੇ ਇਹਨਾਂ ਕਿਤਾਬਾਂ ਦੀਆਂ ਗੱਲਾਂ? ਕਿਤਾਬਾਂ ਕੁਝ ਕਹਿਣਾ ਚਾਹੁੰਦੀਆਂ ਨੇ, ਤੁਹਾਡੇ ਕੋਲ ਰਹਿਣਾ ਚਾਹੁੰਦੀਆਂ ਨੇ। ਕਿਤਾਬਾਂ ਵਿੱਚ ਪੰਛੀ ਚਹਿਚਹਾਉਂਦੇ ਨੇ, ਕਿਤਾਬਾਂ ਵਿੱਚ ਖੇਤ ਲਹਿਲਹਾਉਂਦੇ ਨੇ, ਕਿਤਾਬਾਂ ਵਿੱਚ ਝਰਨੇ ਗੁਣਗੁਣਾਉਂਦੇ ਨੇ, ਪਰੀਆਂ ਦੇ ਕਿੱਸੇ ਸੁਣੀਂਦੇ ਹਨ। ਕਿਤਾਬਾਂ ਵਿੱਚ ਰਾਕਟ ਦਾ ਰਾਜ ਹੈ, ਕਿਤਾਬਾਂ ਵਿੱਚ ਵਿਗਿਆਨ ਦੀ ਆਵਾਜ਼ ਹੈ। ਕਿਤਾਬਾਂ ਦਾ ਕਿੰਨਾ ਵੱਡਾ ਸੰਸਾਰ ਹੈ, ਕਿਤਾਬਾਂ ਵਿੱਚ ਗਿਆਨ ਦਾ ਭੰਡਾਰ ਹੈ। ਕੀ ਤੁਸੀਂ ਇਸ ਸੰਸਾਰ ਵਿੱਚ ਨਹੀਂ ਜਾਣਾ ਚਾਹੋਗੇ? ਕਿਤਾਬਾਂ ਕੁਝ ਕਹਿਣਾ ਚਾਹੁੰਦੀਆਂ ਨੇ, ਤੁਹਾਡੇ ਨਾਲ ਰਹਿਣਾ ਚਾਹੁੰਦੀਆਂ ਨੇ, ਤੁਹਾਡੇ ਨਾਲ ਰਹਿਣਾ ਚਾਹੁੰਦੀਆਂ ਨੇ, ਤੁਹਾਡੇ ਨਾਲ ਰਹਿਣਾ ਚਾਹੁੰਦੀਆਂ ਨੇ।